ਕਦੇ ਵੀ ਸਾਨੂੰ ਕੋਈ ਇਹ ਪ੍ਰਾਪਤੀ ਨਹੀਂ ਹੋਈ ਤਾ ਕਿ ਕਿੰਨੇ ਟਾਈਮ ਬਾਅਦ ਡਿਲੀਵਰੀ ਫਿਕੇਸ਼ਨ ਕਰਦੀ ਹੈ ਜੇ ਡਿਲੀਵਰੀ ਫਿਕੇਸ਼ਨ ਨਹੀਂ ਮਿਲਦਾ ਤਾਂ ਅਸੀਂ ਕਰਨਾ ਕੀ ਹੈ। ਨੋਟਸ ਵਾਪਸ ਲਓ ਵਾਪਸ ਲਓ ਵਾਪਸ ਲਓ ਕਿ ਨੋਟਸ ਵਾਪਸ ਲਓ ਵਾਪਸ ਲਓ। ਤੁਹਾਡਾ ਵੀ ਜਿਹੜਾ ਇਨਕੁਆਰੀ ਅਫਸਰ ਹੈ ਤੁਸੀਂ ਉਹਨੂੰ ਵੀ ਮਤਲਬ ਚੈਲੰਜ ਕਰ ਰਹੇ ਹੋ ਜੀ ਤੁਸੀਂ ਸਹੀ ਸੱਚ ਸਾਹਮਣੇ ਲਿਆਂਦਾ ਤਾਂ ਇਸੇ ਕਰਕੇ ਤੁਹਾਨੂੰ ਨੋਟਿਸ ਜਾਰੀ ਹੈ। ਪਰਾਲੀ ਦੇ ਰਖ ਰਖਾ ਅਤੇ ਵਾਧਰੇ ਪ੍ਰਦੂਸ਼ਣ ਤੋਂ निजात ਪਾਉਣ ਲਈ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਸਬਸਿਡੀ ਤੇ ਸੈਂਟਰਲ ਸੈਕਟਰ ਸਕੀਮ ਔਨ ਪ੍ਰੋਮੋਸ਼ਨ ਆਫ ਐਗਰੀਕਲਚਰਲ ਮੈਗਨੀਫੀਸ਼ਨ ਫॉर ਇਨ ਸਿਟ ਮੈਨੇਜਮੈਂਟ ਆਫ ਕ੍ਰੌਪ ਰੈਜੀਡਿਓ ਸਕੀਮ ਕਰੋੜਾ ਰੁਪਏ ਦੀ ਮਸ਼ੀਨਰੀ ਪੰਜਾਬ ਦੇ ਕਿਸਾਨਾਂ ਨੂੰ ਉਪਲਬਧ ਕਰਵਾਈ ਗਈ ਸੀ ਪਰ ਪਿਛਲੇ ਸਾਲ ਖੇਤੀਬਾੜੀ ਵਿਭਾਗ ਵੱਲੋਂ ਜਦੋਂ ਸਬਸਿਡੀ ਵਾਲਿਆਂ ਇਹਨਾਂ ਮਸ਼ੀਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਪੰਜਾਬ ਚੋਂ 11 ਸਬਸਿਡੀ ਵਾਲੀਆਂ ਮਸ਼ੀਨਾਂ ਗੁੰਮ ਪਾਈਆਂ ਗਈਆਂ ਨੇ ਜਿਸ ਦੀ ਰਿਪੋਰਟ ਖੇਤੀਬਾੜੀ ਵਿਭਾਗ ਵੱਲੋਂ ਪੰਜਾਬ ਸਰਕਾਰ ਨੂੰ ਭੇਜੀ ਗਈ। ਪਰ ਹੁਣ ਇਹ ਰਿਪੋਰਟ ਖੇਤੀਬਾੜੀ ਵਿਭਾਗ ਲਈ ਇਹ ਸਰਦਰਦ ਬਣ ਗਈ ਹੈ ਕਿਉਂਕਿ ਪੰਜਾਬ ਸਰਕਾਰ ਵੱਲੋਂ ਸਬਸਿਡੀ ਵਾਲੀਆਂ ਮਸ਼ੀਨਾਂ ਗੁੰਮ ਹੋਣ ਤੇ ਮਾਮਲੇ ਵਿੱਚ ਖੇਤੀਬਾੜੀ ਵਿਭਾਗ ਦੇ ਸਬ ਇਨਸਪੈਕਟਰਾਂ ਅਤੇ ਖੇਤੀਬਾੜੀ ਵਿਕਾਸ ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਦਿੱਤੇ ਗਏ ਹਨ। ਪੰਜਾਬ ਸਰਕਾਰ ਵੱਲੋਂ ਦਸੂ ਨੋਟਿਸ ਜਾਰੀ ਕੀਤੇ ਜਾਣ ਦੇ ਵਿਰੋਧ ਚ ਸੂਬੇ ਭਰ ਦੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਹੜਤਾਲ ਤੇ ਚਲੇ ਗਏ ਨੇ ਅਤੇ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ ਦਿੱਤਾ ਹੜਤਾਲ ਦੇ ਗਏ ਖੇਤੀਬਾੜੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਕਾਰਨ ਦਸੂ ਨੋਟਿਸ ਸਰਾਸਰ ਗਲਤ ਨੇ ਕਿਉਂਕਿ ਗੁਮ ਹੋਇਆ ਮਸ਼ੀਨਾਂ ਸੰਬੰਧੀ ਸਭ ਤੋਂ ਪਹਿਲਾਂ ਖੇਤੀਬਾੜੀ ਵਿਭਾਗ ਵੱਲੋਂ ਹੀ ਪੰਜਾਬ ਸਰਕਾਰ ਨੂੰ ਜਾਣੂ ਕਰਵਾਇਆ ਗਿਆ ਸੀ ਦੂਸਰਾ ਖੇਤੀਬਾੜੀ ਪੰਜਾਬ ਨੂੰ ਪੰਜਾਬ ਸਰਕਾਰ ਵੱਲੋਂ ਕਦੇ ਵੀ ਵੈਰੀਫਿਕੇਸ਼ਨ ਸੰਬੰਧੀ ਹਦਾਇਤਾਂ ਨਹੀਂ ਜਾਰੀ ਕੀਤੀਆਂ ਤੀਸਰਾ ਜੋ ਪਰਫੋਰਮਾ ਪੰਜਾਬ ਸਰਕਾਰ ਵੱਲੋਂ ਵੈਰੀਫਿਕੇਸ਼ਨ ਲਈ ਪਿਛਲੇ ਸਾਲ ਭੇਜੀਆਂ ਗਈਆਂ ਸੀ ਉਸ ਦੇ ਮਸ਼ੀਨਰੀ ਉਪਲਬਧ ਸੰਬੰਧੀ ਯਸ਼ ਅਤੇ ਨੋ ਦਾ ਕਾਲਮ ਹੀ ਦਿੱਤਾ ਗਿਆ ਸੀ ਉਸ 'ਚ ਕਿਤੇ ਵੀ ਕਾਰਨ ਲਿਖਣ ਸੰਬੰਧੀ ਕਾਲਮ ਨਹੀਂ ਦਿੱਤਾ ਗਿਆ ਹੋਗੇ ਜਿਹੜਾ ਮਸ਼ੀਨਾਂ ਨੂੰ ਲੈ ਕੇ ਤੁਹਾਨੂੰ ਨੋਟਸ ਕੱਢੇ ਗਏ ਮੇਰਾ ਨਾਮ ਡਾਕਟਰ ਮਨਜਿੰਦਰ ਸਿੰਘ ਪ੍ਰਧਾਨ ਪੀ ਡੀ ਐਸ ਬਠਿੰਡਾ ਜੀ ਨੋਟਸ ਜਿਹੜੇ ਹੈਗੇ ਆ ਤੁਸੀਂ ਦੇਖਿਆ ਹੋਊਗਾ ਜੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਅਧਿਕਾਰੀਆਂ ਕਰਮਚਾਰੀਆਂ ਨੂੰ ਨੋਟਸ ਨਿਕਲੇ ਆ ਵੀ ਮਸ਼ੀਨਾਂ ਗਾਇਬ ਹੋਣ ਦੇ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਇਹ ਗੱਲ ਆ ਵੀ ਇਹਦੇ ਵਿੱਚ ਜਿਹੜਾ ਨੋਟਸ ਦੇ ਵਿੱਚ ਦੋਸ਼ ਲੱਗਿਆ ਉਹ ਲੱਗਿਆ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਮਸ਼ੀਨਰੀ ਤੁਸੀਂ ਰੀ-ਵੇਰੀਫਿਕੇਸ਼ਨ ਨਹੀਂ ਕਰੀ ਸਮੇਂ-ਸਮੇਂ ਤੇ ਪਰੰਤੂ ਕੋਈ ਵੀ ਇਹੋ ਜਿਹਾ ਸਾਨੂੰ ਆਦੇਸ਼ ਜਾਂ ਕੋਈ ਪੱਤਰ ਜਿਹੜਾ ਹੈਗਾ ਮਗਰਲੇ ਸਾਲਾਂ ਦੇ ਸਾਨੂੰ ਪ੍ਰਾਪਤ ਨਹੀਂ ਹੋਇਆ ਵੀ ਅਸੀਂ ਰੀ-ਵੇਰੀਫਿਕੇਸ਼ਨ ਕਰਨੀ ਹੈ ਜਾਂ ਜਿਹੜੀਆਂ CRM ਦੀਆਂ ਜਿਹੜੀਆਂ ਗਾਈਡਲਾਈਨਸ ਹੈਗੀਆਂ 2018-19 ਦੀਆਂ 19-20 ਦੀਆਂ ਉਹਦੇ ਵਿੱਚ ਕਿਤੇ ਵੀ ਲਿਖਿਆ ਹੀ ਨਹੀਂ ਹੋਇਆ ਵੀ ਅਸੀਂ ਜਿਹੜੀਆਂ ਮਸ਼ੀਨਾਂ ਦੀ ਰੀ-ਵੇਰੀਫਿਕੇਸ਼ਨ ਕਦੋਂ ਕਰਨੀ ਹੈ ਤੇ ਕਿਵੇਂ ਕਰਨੀ ਹੈ ਤਾਂ ਇਸ ਕਰਕੇ ਫਿਰ ਕਿਵੇਂ ਮਤਲਬ ਮੁਲਾਜ਼ਮ ਜਿਹੜੀ ਉਹਨੂੰ ਰੀ-ਵੇਰੀਫਿਕੇਸ਼ਨ ਕਰ ਸਕਦੇ ਆ ਦੂਜਾ ਜਿਹੜਾ ਮਸ਼ੀਨਾ ਗੁੰਮ ਹੋਣ ਦੇ ਵਿੱਚ ਜਾਂ ਗਾਇਬ ਹੋਣ ਜੇ ਆਪਾਂ ਗੱਲ ਕਰੀਏ 2016 ਦੇ ਵਿੱਚ ਹੈਪੀ ਸੀਡਰ ਆਇਆ ਫਿਰ 2018 ਦੇ ਵਿੱਚ ਸੁਪਰ ਸੀਡਰ ਆਇਆ ਫਿਰ 20 ਦੇ ਵਿੱਚ ਆਪਣਾ ਸਮਾਰਟ ਸੀਡਰ ਆਇਆ ਫਿਰ ਸਰਫੇਸ ਸੀਡਰ ਆ ਗਿਆ ਇੰਨੇ ਸੀਡਰ ਆ ਗਏ ਕਿ ਕਿਸਾਨ ਵੀ ਉਲਝੇ ਹੋਏ ਆ ਸੋ ਟੈਕਨੋਲੋਜੀ ਦੇ ਬਦਲਣ ਦੇ ਨਾਲ ਨਾਲ ਜਿਹੜਾ ਹੈਗਾ ਜਿਹੜੇ ਹੈਪੀ ਸੀਡਰ ਉਹ ਕਿਸੇ ਕੰਮ ਦੇ ਨਹੀਂ ਸੀ ਉਹ ਲੋਕਾਂ ਨੇ ਵੇਚਤੇ ਜਦੋਂ ਅਸੀਂ ਵੀਰੀਫਿਕੇਸ਼ਨ ਕਰ ਰਹੇ ਆ ਤਾਂ ਉਹ ਸਾਨੂੰ ਮਿਲ ਨਹੀਂ ਰਹੇ ਇਸੇ ਤਰ੍ਹਾਂ ਮਲਚਰ ਹੈ ਉਹ ਆ ਗਏ ਉਹ ਲੋਕਾਂ ਨੇ ਇੱਕ ਸਾਲ ਵਰਤੇ ਨਹੀਂ ਕੰਮ ਦੇ ਲੱਗੇ ਲੋਕਾਂ ਨੂੰ ਉਹ ਵੇਚਤੇ ਲੋਕਾਂ ਨੇ ਤਾਂ ਇਸ ਕਰਕੇ ਹੀ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ ਟੈਕਨੋਲੋਜੀ ਦਾ ਚੇਂਜ ਹੋਇਆ ਤਾਂ ਫਿਰ ਗਾਇਬ ਹੋ ਗਈਆਂ ਤਾਂ ਕਸਟੋਡੀਅਨ ਦੇ ਉੱਤੇ ਜਿਹੜਾ ਹੈਗਾ ਜਿਹੜਾ ਉਹਦੇ ਕੋਲੇ ਰੱਖ-ਰਖਾਵ ਕਰ ਰਿਹਾ ਉਹਦੇ ਤੇ ਉਹਨੂੰ ਪੁੱਛਣਾ ਚਾਹੀਦਾ ਕਾਰਨ ਦੱਸੋ ਨੋਟਸ ਉਹਨੂੰ ਹੋਣਾ ਚਾਹੀਦਾ ਪਹਿਲਾਂ ਉਹਨੂੰ ਪੁੱਛਿਆ ਤਾਂ ਜਾ ਵੀ ਕਿਉਂ ਉਹਨਾਂ ਨੇ ਵੇਚੀਆਂ ਜਾਂ ਕਿਵੇਂ ਵੇਚੀਆਂ ਸਾਨੂੰ ਉਹਦਾ ਕੀ ਮਤਲਬ ਇਸ ਤਰ੍ਹਾਂ ਬਣਦਾ ਵੀ ਨੋਟਸ ਕੱਟਣ ਦਾ ਟੋਟਲ ਪੰਜਾਬ ਦੀ ਗੱਲ ਕੀਤੀ ਕਿ ਕਿੰਨੇ ਕ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ ਗਈਆਂ ਕਿੰਨੀ ਕ ਸਬਸਿਡੀ ਆਈ ਸੀ ਤੁਹਾਨੂੰ ਕਿਸ ਤਰ੍ਹਾਂ ਦੇ ਨੋਟਸ ਕੱਢੇ ਗਏ ਆ ਆਖਰੀ ਪ੍ਰੋਸੀਜਰ ਹੈ ਵੀ ਤੁਹਾਨੂੰ ਹਰ ਸਾਲ ਵੈਰੀਫਿਕੇਸ਼ਨ ਕਰਨੀ ਹੈ ਬਠਿੰਡਾ ਜ਼ਿਲ੍ਹੇ ਦੇ ਵਿੱਚ ਜੇ ਗੱਲ ਕਰੀਏ 1373 ਮਸ਼ੀਨਾਂ ਸਾਡੇ 300 ਦੇ ਕਰੀਬ ਹੈਪੀ ਸੀਡਰ ਕੋਈ 300 350 ਜਿਹੜੇ ਹੈਗੇ ਆ ਆਪਣੇ ਮਲਚਰ ਸਟਰਾਚ ਉੱਪਰ ਤੇ ਕੋਈ ਇੰਨੇ ਇੱਕ ਜਿਹੜੇ ਹੈਗੇ ਆ ਸੁਪਰ ਸੀਡਰ ਇਹ ਮਸ਼ੀਨਾਂ ਜਿਹੜੀਆਂ ਹੈਗੀਆਂ ਉਸ ਤੋਂ ਇਲਾਵਾ ਕੁਛ ਛੋਟੀਆਂ ਮੋਟੀਆਂ ਜਿਵੇਂ ਆਪਣੇ ਐਮਬੀ ਪਲੋ ਆਗੇ ਜਾਂ ਕੋਈ ਹੋਰ ਇਹ ਇਹ ਮਸ਼ੀਨਾਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਗਾਇਬ ਪਾਈਆਂ ਗਈਆਂ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨੋਟਸ ਦਾ ਨੋਟਸ ਵਿੱਚ ਪਹਿਲਾਂ ਹੀ ਗੱਲ ਕਰ ਚੁੱਕਿਆ ਬੇਬਨਿਆਦ ਨੋਟਸ ਹੈ ਜੀ ਕਿਤੇ ਵੀ ਸਾਨੂੰ ਕੋਈ ਲੈਟਰ ਹੈ ਉਹ ਜੀ ਜਾਂ ਕੋਈ ਗਾਈਡਲਾਈਨ ਦੇ ਵਿੱਚ ਨਹੀਂ ਲਿਖਿਆ ਹੋਇਆ ਵੀ ਅਸੀਂ ਮਸ਼ੀਨਾਂ ਦੀ ਰੀਵੈਰੀਫਿਕੇਸ਼ਨ ਕਰਨੀ ਆ ਜੇ ਸਾਨੂੰ ਗਾਈਡਲਾਈਨ ਚ ਲਿਖਿਆ ਹੀ ਨਹੀਂ ਹੋਇਆ ਉੱਚ ਅਧਿਕਾਰੀਆਂ ਵੱਲੋਂ ਕਿਸੇ ਨਾ ਮੀਟਿੰਗ ਦੇ ਵਿੱਚ ਕਿਹਾ ਗਿਆ ਨਾ ਕੋਈ ਪੱਤਰ ਦੇ ਹੋਇਆ ਕਿਹਾ ਗਿਆ ਜਦੋਂ ਸਾਨੂੰ 2022 ਦੇ ਵਿੱਚ ਕਿਹਾ ਗਿਆ ਰੀ-ਵੇਰੀਫਿਕੇਸ਼ਨ ਉਦੋਂ ਅਸੀਂ ਕਰੀਏ ਜੇ ਸਾਨੂੰ ਹੁਣ ਵੀ ਮਤਲਬ ਕਹਿਣਗੇ ਤਾਂ ਰੀ-ਵੇਰੀਫਿਕੇਸ਼ਨ ਕਰਾਂਗੇ ਪਰ ਹਜੇ ਤੱਕ ਵੀ ਸਾਨੂੰ ਅੱਜ ਤੱਕ ਡੇਟ ਤੱਕ ਵੀ ਰੀ-ਵੇਰੀਫਿਕੇਸ਼ਨ ਦਾ ਕੋਈ ਪੱਤਰ ਸਾਨੂੰ ਪ੍ਰਾਪਤ ਨਹੀਂ ਹੋਇਆਗਾ ਲਾਭ ਕਿਸਾਨਾਂ ਨੇ ਲਿਆ ਮਸ਼ੀਨਾਂ ਕਿਸਾਨਾਂ ਨੇ ਵੇਚੀਆਂ ਤੁਹਾਡਾ ਕੀ ਰੋਲ ਆ ਸਾਰੇ ਦੇ ਵਿੱਚ ਦੇਖੋ ਇਹੀ ਗੱਲ ਆ ਜੀ ਮਤਲਬ ਕਿਸਾਨ ਕਹਿ ਲਓ ਜਾਂ ਕੋਈ ਜਿਹੜਾ ਬੰਦਾ ਹੈਗਾ ਵੀ ਕਿਸੇ ਨੇ ਹੋ ਸਕਦਾ ਮਜ਼ਦੂਰੀ ਬਸ ਵੇਚਤੀ ਹੋਵੇ ਕਿਸੇ ਦਾ ਬੱਚਾ ਬਾਹਰ ਚਲਾ ਗਿਆ ਉਹਨੇ ਖੇਤੀ ਕਰਨੀ ਬੰਦ ਕਰਤੀ ਉਹਨੇ ਵੇਚਤੀ ਮਸ਼ੀਨ ਜਾਂ ਹੋ ਸਕਦਾ ਮੈਂ ਪਹਿਲਾਂ ਗੱਲ ਕਰੀਏ ਵੀ ਮਸ਼ੀਨ ਜਿਹੜੀ ਹੈਗੀ ਆ ਉਹ ਆ ਵੀ ਕੰਮ ਦੀ ਨਹੀਂ ਉਹਦੇ ਹੈਪੀ ਸੀਡਰ ਜਿਵੇਂ ਕਹਿ ਲਓ ਜਾਂ ਕੋਈ ਹੋਰ ਨਵੀਆਂ ਮਸ਼ੀਨਾਂ ਬੰਦੇ ਨੂੰ ਨਹੀਂ ਪਸੰਦ ਆ ਰਹੀਆਂ ਤਾਂ ਉਹ ਲੋਕ ਵੇਚ ਰਹੇ ਐ ਤੇ ਉਹਦੇ ਚ ਉਹ ਸਾਡੇ ਘਰੇ ਪਈ ਮਸ਼ੀਨ ਦਾ ਸੀ ਕਿਵੇਂ ਮਤਲਬ ਉਹਦਾ ਜ਼ਿੰਮੇਵਾਰੀ ਲੈ ਸਕਦੇ ਆ ਤਾਂ ਉਹਨੂੰ ਕਿਵੇਂ ਮੰਨ ਲਓ ਵੈਰੀਫਿਕੇਸ਼ਨ ਦੀ ਵੀ ਤੁਸੀਂ ਗੱਲ ਕਰਦੇ ਹੋ ਜੇ ਸਰਕਾਰ ਇਹ ਵੀ ਕਹਿ ਦਿੰਦੀ ਹੈ ਜਾਂ ਡਿਪਾਰਟਮੈਂਟ ਸਾਨੂੰ ਉੱਚ ਅਧਿਕਾਰੀ ਕਹਿੰਦੇ ਵੈਰੀਫਿਕੇਸ਼ਨ ਕਰੋ ਸਮੇਂ-ਸਮੇਂ ਤੇ ਅਸੀਂ ਅੱਜ ਵੈਰੀਫਾਈ ਕਰਦੇ ਹੋ ਕੱਲ੍ਹ ਨੂੰ ਬੰਦਾ ਵੇਚ ਦੂ ਉਹਦਾ ਕੀ ਪ੍ਰੋਸੀਜਰ ਐ ਇਸ ਤਰ੍ਹਾਂ ਤੁਹਾਡਾ ਅਗਲਾ ਰੁਕ ਕੀ ਐ ਸਾਡਾ ਦੇਖੋ ਜੀ ਪਹਿਲੀ ਗੱਲ ਤੇ ਇਹ ਆ ਵੀ ਅਸੀਂ ਮੰਗ ਕਰਦੇ ਆਂ ਸਰਕਾਰ ਵੱਲੋਂ ਵੀ ਇਹ ਜਿਹੜੇ ਦੂਜੀ ਗੱਲ ਇਹ ਆ ਇਹਦੇ ਵਿੱਚ ਇੱਕ ਸਾਨੂੰ ਇਹੀ ਨੋਟਸ ਜਿਵੇਂ ਨਿਕਲੇ ਆ ਇਹਦੇ ਬੇਸ ਤੇ ਇੱਕ ਡਾਇਰੈਕਟਰ ਦਫ਼ਤਰ ਵੱਲੋਂ ਪਿਛਲੇ ਦਿਨਾਂ ਵਿੱਚ ਦੋ ਚਿੱਠੀਆਂ ਨਿਕਲੀਆਂ ਜਿਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿੰਨਾਂ ਅਧਿਕਾਰੀਆਂ ਨੂੰ ਪ੍ਰੋਮੋਸ਼ਨ ਸਾਡੇ ਏਓ ਏਡੀਓ ਦੇ ਵਿੱਚੋਂ ਏਓ ਦੀ ਪ੍ਰੋਮੋਸ਼ਨ ਹੋਣੀ ਆ ਤਾਂ ਉਹਦੇ ਬਾਵਜੂਦ ਉਹਨਾਂ ਨੇ ਲਿਖਿਆ ਵੀ ਜਿਹੜੇ ਬੰਦਿਆਂ ਨੂੰ ਨੋਟਸ ਨਿਕਲੇ ਆ ਉਹਨਾਂ ਨੂੰ ਉਹਨਾਂ ਦੇ ਨਾਮ ਭੇਜੇ ਜਾਣ ਵੀ ਉਹਨਾਂ ਦੀ ਪ੍ਰੋਮੋਸ਼ਨ ਦੇ ਵਿੱਚ ਕੋਈ ਅੜਚਣ ਪਾਉਣ ਦੇ ਲਈ ਤਾਂ ਇਹੋ ਜਿਹਾ ਮੈਨੂੰ ਦੱਸੋ ਵੀ ਕਿਹੜਾ ਰੂਲ ਹੈ ਵੀ ਬੰਦੇ ਨੂੰ ਜਿੰਨਾ ਚਿਰ ਤੁਸੀਂ ਚਾਰ ਸ਼ੀਟ ਨਹੀਂ ਉਹ ਦੋਸ਼ੀ ਸ਼ਾਬਦਤ ਨਹੀਂ ਹੋਇਆ ਤੂੰ ਤੁਸੀਂ ਕਿਵੇਂ ਰੋਕ ਦੋਗੇ ਪ੍ਰਮੋਸ਼ਨ ਤੋਂ ਤਾਂ ਇਹ ਜਿਹੜਾ ਹੈਗਾ ਬੇਬੁਨਿਆਦੀ ਜਿਹੜਾ ਪੱਤਰ ਹੈਗਾ ਅੱਜ ਹੀ ਰੱਦ ਹੋਣਾ ਚਾਹੀਦਾ ਇਹ ਸਾਡੀ ਮੰਗ ਹੈਗੀ ਆ ਜੇ ਸਰਕਾਰ ਇਹ ਨਹੀਂ ਕਰਦੀ ਫਿਰ ਸਾਡੀ ਸਟੇਟ ਲੈਵਲ ਜੋ ਵੀ ਅਗਲੇ ਐਕਸ਼ਨ ਆਉਣਗੇ ਅਸੀਂ ਉਹਦਾ ਪੂਰਨ ਤੌਰ ਤੇ ਜਿਹੜਾ ਸਹਿਯੋਗ ਕਰਕੇ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਆਪਦਾ ਤਰਨਾ ਪ੍ਰਦਰਸ਼ਨ ਕਰਾਂਗੇ ਯਕੀਨ ਹੈ ਮੈਂ ਤੁਹਾਡਾ ਕੀ ਕਹਿਣਾ ਚਾਹੁੰਗਾ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਹਾਂਜੀ ਮੇਰਾ ਨਾਮ ਗੁਰਜੀਤ ਵੇਕ ਹੈ ਜੀ ਮੈਂ ਬਤੌਰ ਸਾਇਖੀਤੀ ਬੇਸਿਕਲੀ ਜਿਹੜਾ ਸਾਡਾ ਅੱਜ ਦਾ ਜਮੇ ਤਰਨਾ ਪ੍ਰਦਰਸ਼ਨ ਹੈ ਜਿਵੇਂ ਤੁਹਾਡੇ ਧਿਆਨ ਚ ਹੋਣਾ ਕਿ ਕੁਝ ਮਸ਼ੀਨਾ ਕਿਸਾਨਾਂ ਵੱਲੋਂ ਜਾਂ ਜਿਹੜੀ ਲਾਪਤਰੀ ਸੀ ਉਹਨਾਂ ਵੱਲੋਂ ਵੇਚ ਦਿੱਤੀਆਂ ਗਈਆਂ ਜਾਂ ਮੰਨ ਲਓ ਉਹ ਮੌਕੇ ਤੇ ਵੀਰੀ ਵੈਰੀਫਿਕੇਸ਼ਨ ਸਮੇਂ ਨਹੀਂ ਪਾਈਆਂ ਗਈਆਂ ਉਹਨਾਂ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਵੀ ਉਹ ਕਿਸੇ ਰਿਸ਼ਤੇਦਾਰੀ ਚ ਜਾਂ ਕਿਸੇ ਹੋਰ ਕਿਸੇ ਕੋਲੇ ਉਸ ਤਾਈ ਮੌਜੂਦ ਸੀ ਇਹ ਚ ਮੈਂ ਬੇਸਿਕਲੀ ਦੱਸਣਾ ਚਾਹੁੰਦਾ ਵੀ ਇਹ ਚ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਹੀ ਦੱਸਿਆ ਵੀ ਜਿਹੜੀਆਂ ਮਸ਼ੀਨਾਂ ਟੈਕਨੋਲੋਜੀ ਬਹੁਤ ਤੇਜ਼ੀ ਨਾਲ ਬਦਲੀ ਹੈ ਜਿਸ ਨਾਲ ਕੀ ਹੋਇਆ ਵੀ ਜਿਹੜੇ ਕਿਸਾਨ ਸੀ ਉਹਨਾਂ ਨੂੰ ਮੰਨ ਲਓ ਮਸ਼ੀਨ ਨਹੀਂ ਪਸੰਦ ਆਈ ਤਾਂ ਉਹਨੇ ਵੇਚ ਕੇ ਕੋਈ ਹੋਰ ਲੈ ਲਈ ਹੈ ਜਾਂ ਮੰਨ ਲਓ ਕੋਈ ਖੇਤੀ ਕਰਨੀ ਛੱਡ ਗਿਆ ਮੰਨ ਲਓ ਉਹਦੇ ਕੋਈ ਬੱਚੇ ਬਾਹਰ ਚਲੇ ਗਏ ਹਨ ਉਹ ਜੇ ਕਾਰਨ ਹੋ ਸਕਦੇ ਆ ਬਾਕੀ ਇਹਦਾ ਪ੍ਰੋਸੀਜਰ ਮਤਲਬ ਕਦੇ ਵੀ ਕੋਈ ਲੈਪਸ ਹੋਇਆ ਨਹੀਂ ਜੋ ਵੀ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ ਉਹਦੇ ਮੁਤਾਬਕ ਹੀ ਅਸੀਂ ਜਿਹੜੀਆਂ ਹੈ ਸਬਸਿਡੀਆਂ ਡਿਲੀਵਰਸ ਕੀਤੀਆਂ ਮਤਲਬ ਸਮੇਤ ਸਮੇਤ ਦੇਖੋ 18-19 ਤੋਂ ਲੈ ਕੇ ਇਹ ਸਕੀਮ ਲਗਾਤਾਰ ਚੱਲ ਰਹੀ ਹੈ ਹਰ ਸਾਲ ਅਸੀਂ ਬਕਾਇਦਾ ਅਖਬਾਰ ਦੇ ਰਾਹੀਂ ਇਸ਼ਤਿਹਾਰ ਦੇ ਕੇ ਅਰਜ਼ੀ ਆਦੀ ਮੰਗ ਕਰਦੇ ਆ ਉਹ ਆਨਲਾਈਨ ਪੋਰਟਲ ਤੇ ਹੋ ਸਕਦੀ ਹੈ ਜਾਂ ਹਾਰਡ ਕਪੀ ਇਸਕੂ ਜਾਦੀ ਹੈ ਉਦੋਂ ਬਾਅਦ ਇਵਨ ਜ਼ਿਲ੍ਹਾ ਪੱਧਰ ਤੇ ਇੱਕ ਕਮੇਟੀ ਬਣਦੀ ਹੈ ਜਿੰਨਾਂ ਚ ਲਾਪਾਤਰੀਆਂ ਦੀ ਚੋਣ ਕੀਤੀ ਜਾਂਦੀ ਹੈ ਬਿਲਕੁਲ ਪਾਰਦਰਸ਼ੀ ਪ੍ਰਤੀ ਮਤਲਬ ਪ੍ਰੋਸੀਜਰ ਉਦੋਂ ਬਾਅਦ ਜੋ ਵੀ ਸਾਨੂੰ ਹਰਾਇਤਾਂ ਪ੍ਰਾਪਤ ਹੁੰਦੀਆਂ ਉਸ ਦੇ ਮੁਤਾਬਕ ਪੂਰੇ ਡਾਕੂਮੈਂਟ ਦਸਤਾਵੇਜ਼ ਲੈਣ ਤੋਂ ਬਾਅਦ ਕਿਸਾਨਾ ਤੋਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਇਹ ਚ ਮਤਲਬ ਕਿਸੇ ਵੀ ਅਧਿਕਾਰੀ ਦੀ ਕਦੇ ਵੀ ਸਾਨੂੰ ਕੋਈ ਇਹ ਪ੍ਰਾਪਤੀ ਨਹੀਂ ਹੋਈ ਦਾ ਹੈ ਕਿ ਕਿੰਨੇ ਟਾਈਮ ਬਾਅਦ ਵੀ ਵੈਰੀਫਿਕੇਸ਼ਨ ਕਰਨੀ ਹੈ ਜੇ ਦੀ ਵੈਰੀਫਿਕੇਸ਼ਨ ਨਹੀਂ ਜਦੋਂ ਸਾਨੂੰ 2022 ਚ ਫਸਟ ਟਾਈਮ ਵੀ ਵੈਰੀਫਿਕੇਸ਼ਨ ਲਈ ਹਦਾਇਤ ਆਪੀ ਅਸੀਂ ਰੀ ਵੈਰੀਫਿਕੇਸ਼ਨ ਕਰਕੇ ਜਿਹੜੇ ਤੇ ਬੇਹਦ ਸਾਨੂੰ ਨੋਟਿਸ ਕੱਢਿਆ ਉਹ ਰੀ ਵੈਰੀਫਿਕੇਸ਼ਨ ਵੀ ਅਸੀਂ ਕੀਤੀ ਹੋਈ ਹੈ ਮਤਲਬ ਇਹ بڑا ਅਚੰਭਾ ਹੁੰਦਾ ਵੀ ਜਿਹੜਾ ਇਨਕੁਆਇਰੀ ਅਫਸਰ ਹੈ ਤੁਸੀਂ ਉਹਨਾਂ ਨੂੰ ਹੀ ਮਤਲਬ ਚੈਲੰਜ ਕਰ ਰਹੇ ਹੋ ਜੀ ਕਿ ਤੁਸੀਂ ਸਹੀ ਸੱਚ ਸਾਹਮਣੇ ਲਿਆਂਦਾ ਤੇ ਇਸੇ ਕਰਕੇ ਤੁਹਾਨੂੰ ਨੋਟਿਸ ਜਾਰੀ ਹੋ ਰਿਹਾ ਹੈ ਤਾਂ ਸਾਡੀ ਸਿਰਫ ਇਹੀ ਮੰਗ ਹੈ ਵੀ ਜਿਹੜੇ ਵੀ ਇਹ ਨੋਟਿਸ ਆ ਕਿ ਬਿਲਕੁਲ ਬੇਬੁਨਿਆਦ ਹੈ ਤੇ ਯਾਨੀ ਕਿ ਜਿਹੜੀ ਇਹ ਤੁਸੀਂ ਮਸ਼ੀਨਾਂ ਗਾਇਬ ਹੋਣ ਤੁਸੀਂ ਸਰਕਾਰ ਨੂੰ ਬਣਾ ਕੇ ਭੇਜਿਆ ਸੀ ਵੀ ਇਹ ਗਾਇਬ ਹੋ ਚੁੱਕੀਆਂ ਹਨ ਹਾਂਜੀ ਸਾਨੂੰ ਜਦੋਂ ਉਹਨਾਂ ਨੇ ਕਿਹਾ 2022 ਵੀ ਜਿਹੜੀਆਂ ਮਸ਼ੀਨਾਂ ਹੁਣ ਤੱਕ ਦਿੱਤੀਆਂ ਜੀ ਇਹਨਾਂ ਦੀ ਰੀ-ਵੇਰੀਫਿਕੇਸ਼ਨ ਕੀਤੀ ਜਾਂਦੀ ਤਾਂ ਸਾਡਾ ਇਕੱਲਾ-ਇਕੱਲਾ ਸਟਾਫ ਜੀ ਹਰ ਇੱਕ ਘਰ ਜਾ ਕੇ ਦੁਬਾਰੀ ਰੀ-ਵੇਰੀਫਾਈ ਕੀਤਾ ਉਹਨਾਂ ਨੇ ਕਿਹੜੀਆਂ ਮਸ਼ੀਨਾਂ ਮੌਕੇ ਤੇ ਮੌਜੂਦ ਆ ਉਹਨਾਂ ਦੀ ਰਿਪੋਰਟ ਭੇ ਜੀ ਬਿਲਕੁਲ ਜੀ ਮੇਰਾ ਨਾਮ ਪਰਨੂਰ ਸਿੰਘ ਗਰੇਵਾਲ ਹੈ ਜੀ ਮੈਂ ਖੇਤੀਬਾੜੀ ਸਾਮਾ ਇੰਸਪੈਕਟਰ ਬਲਾਕ ਬਟਾ ਵਿੱਚ ਹੈਗਾ ਜੀ ਜਿਵੇਂ ਕਿ ਡਿਟੇਲ ਚ ਦੱਸ ਚੁੱਕੇ ਨੇ ਸਾਰੇ ਜਾਣੇ ਇਹਦੇ ਵਿੱਚ ਮੈਂ ਇੱਕ ਐਡ ਕਰਨਾ ਚਾਹੁੰਦਾ ਕਿ ਜਿਹੜੀ ਵੀ ਫਾਈਨਾਂਸ ਜਿਹੜੀ ਵੀ ਸਬਸਿਡੀ ਪੈਂਦੀ ਹੈ ਉਹ ਡੀਬੀਟੀ ਰਾਹੀਂ ਡਾਇਰੈਕਟ ਬੈਨੀਫਿਟ ਪੈਂਦਾ ਉਹਦਾ ਉਹ ਨਾ ਹੀ ਕਦੇ ਕੋਈ ਕੈਸ਼ ਚ ਟ੍ਰਾਂਜੈਕਸ਼ਨ ਹੁੰਦੀ ਹੈ ਜੇ ਫਾਰਮਰ ਵੱਲੋਂ ਜਦੋਂ ਜਾਣਦੇ ਆ ਅਸੀਂ ਘਰੇ ਉਹਦੇ ਫਾਰਮਰਸ ਜਿਹੜਾ ਲਾਹ ਪਾਤਿਰੋ ਚਲਾਈ ਜਾਂਦੀ ਹੈ ਮਸ਼ੀਨ ਉਹਦੇ ਵੱਲੋਂ ਫਿਰ ਇੱਕ ਲੈਮ ਲੈਂਗੁਜ ਉਹਦੇ ਵੱਲੋਂ ਇੱਕ ਰਿਪੋਰਟ ਦਿੱਤੀ ਜਾਂਦੀ ਹੈ ਕਿ ਹਾਂ ਜੀ ਇਹ ਮਸ਼ੀਨ ਚੱਲ ਪਈ ਹੈ ਜੀ ਸਹੀ ਚੱਲਦੀ ਪਈ ਹੈ ਸਾਰੇ ਇਹਦੇ ਪਾਰਟਸ ਵਗੈਰਾ ਓਕੇ ਆ ਮੈਨੂੰ ਓਕੇ ਲੱਗਦੀ ਆ ਉਹਦੇ ਬਾਅਦ ਇੱਕ ਉਹਨਾਂ ਵੱਲੋਂ ਸਵੈ ਕੁਸ਼ਨਾ ਵੀ ਦਿੱਤੀ ਜਾਂਦੀ ਹੈ ਤੁਹਾਨੂੰ ਇੱਕ ਐਡ ਕਰਨਾ ਚਾਹੁੰਦੇ ਆ ਇਸ ਚ ਉਹਦੇ ਵਿੱਚ ਲਿਖਿਆ ਜਾਂਦਾ ਟਾਈਮ ਪੀਰੀਅਡ ਲਿਖਿਆ ਹੁੰਦਾ ਇੱਕ ਕਿ ਭਈ ਮੈਂ 5 ਸਾਲ ਮਸ਼ੀਨ ਨਹੀਂ ਵੇਚੂਗਾ ਜਾਂ ਮੈਂ 3 ਸਾਲ ਮਸ਼ੀਨ ਨਹੀਂ ਵੇਚੂਗਾ ਗਰੁੱਪਸ ਦੇ ਵਿੱਚ ਅਲੱਗ ਹੁੰਦੀ ਹੈ ਸਵੈ ਕੁਸ਼ਨਾ ਸਿੰਗਲਸ ਵਿੱਚ ਅਲੱਗ ਹੁੰਦੀ ਹੈ ਵੈਸੇ ਮੈਂ ਜ਼ਿਆ ਜਿਵੇਂ 10 ਚੁੱਕ ਕੇ ਜੇ ਅਸੀਂ ਦੱਸਣ ਵਾਲੇ ਹੈਗੇ ਆ ਕਿ ਬਈ ਹਾਂਜੀ ਐਟ ਪ੍ਰੈਜ਼ੈਂਟ ਮਸ਼ੀਨ ਨਹੀਂ ਹੈਗੀ ਤਾਂ ਫਿਰ ਇਹਦੇ ਵਿੱਚ ਅਸੀਂ ਕਿਉਂ ਅਸੀਂ ਕਿਵੇਂ ਜ਼ਿੰਮੇਵਾਰ ਹੋ ਗਏ ਦੂਜੀ ਗੱਲ ਕੀ ਜੇ ਫਾਰਮਰਸ ਨੇ ਕਈ ਫਾਰਮਰਸ ਹੁੰਦੇ ਜਿਨ੍ਹਾਂ ਕੋਲ ਫਾਈਨਾਂਸਸ ਪੂਰੇ ਨਹੀਂ ਹੁੰਦੇ ਉਹ ਦੋ ਫਾਰਮਰਸ ਇਕੱਠੇ ਮਿਲ ਕੇ ਲੈ ਲੈਂਦੇ ਆ ਤਿੰਨ ਫਾਰਮਰਸ ਇਕੱਠੇ ਮਿਲ ਕੇ ਲੈ ਜਾਂਦੇ ਉਹ ਅੱਡੜ ਪਿੰਡਾਂ ਦੇ ਹੁੰਦੇ ਕੋਈ ਰਿਸ਼ਤੇਦਾਰੀ ਨਾਲ ਪੈਸੇ ਕਰ ਲੈਂਦੇ ਹੁਣ ਸਾਨੂੰ ਟਾਈਮ ਦਿੱਤਾ ਗਿਆ ਤੁਸੀਂ ਰੀਵੈਰੀਫਿਕੇਸ਼ਨ ਦੀ ਲੈਟਰ ਵੀ ਦੇਖੋਗੇ 2022 ਚੋ ਜਿ ਲਿਖਿਆ ਗਿਆ 15 ਦਿਨ ਚ ਰੀਵੈਰੀਫਿਕੇਸ਼ਨ ਕਰੋ ਈਵਨ ਕਿ ਮੇਰੇ ਕੁਝ ਕੇਸਿਸ ਸੀਗੇ ਜਿਨ੍ਹਾਂ ਦੀ ਜ਼ਮੀਨ ਐਮਪੀ ਵਿੱਚ ਵੀ ਹੈਗੀ ਹੈ ਰਾਜਸਥਾਨ ਵਿੱਚ ਵੀ ਹੈਗੀ ਹੈ ਉਹ ਕਹਿੰਦੇ ਸਾਡੀ ਮਸ਼ੀਨਾਂ ਉੱਥੇ ਗਈਆਂ ਹੋਈਆਂ ਨੇ ਅਸੀਂ ਕਿਵੇਂ ਲੈ ਕੇ ਆਈਏ ਸਾਨੂੰ ਖਰਚਾ ਬਹੁਤ ਪੈਂਦਾ ਸੀ ਲੈ ਕੇ ਆਈਏ ਸਿਰਫ ਦਿਖਾਉਣ ਵਾਸਤੇ ਤੇ ਫਿਰ ਸਾਨੂੰ ਕਹਿੰਦੇ ਅਸੀਂ ਫੋਟੋਆਂ ਕਰ ਦੰਨੇ ਅਸੀਂ ਅਸੀਂ ਕਹਿੰਦੇ ਫੋਟੋ ਤੁਸੀਂ ਕਰ ਦੋਗੇ ਫਿਰ ਸਾਡੇ ਤੇ ਗੱਲ ਆਊਗੀ ਕਾਲਮ ਦਿੱਤਾ ਹੈ ਯੈਸ ਜਾਂ ਨੋ ਦਾ ਠੀਕ ਹੈ ਇਹਨਾਂ ਨੇ ਕਦੇ ਵੀ ਨਹੀਂ ਪੁੱਛਿਆ ਕਿ ਬਈ ਇਹ ਨੋ ਹੈਗੀ ਰੀਜ਼ਨ ਕੀ ਹੈ ਉਹਦਾ ਇਹਨਾਂ ਨੇ ਸਿਰਫ ਯੈਸ ਜਾਂ ਨੋ ਦਾ ਕਾਲਮ ਲਿਖਤਾ ਈਵਨ ਕਿ ਸਾਡੇ ਇੰਜੀਨੀਅਰ ਡਿਪਾਰਟਮੈਂਟ ਨੇ ਵੀ ਬੋਲਿਆ ਕਿ ਬਈ ਨਹੀਂ ਰਿਮਾਰਕਸ ਤਾਂ ਦੇਣਾ ਨਹੀਂ ਜੀ ਸਾਨੂੰ ਯੈਸ ਜਾਂ ਨੋ ਚਾਹੀਦਾ ਉਹਨਾਂ ਨੇ ਐਸੇ ਨੋ ਕੀ ਤਾਂ ਹੁਣ ਮੌਕੇ ਤੇ ਨਹੀਂ ਮਿਲਿਆ ਸੀ ਨੋ ਕਰਤੀ ਇਸ ਲਈ ਉਹਨੂੰ ਗੁੰਮ ਚ ਪਾਉਣਾ ਉਹਨੂੰ ਗੁੰਮਸ਼ੁਦਾ ਕਰਨਾ ਇਹ ਬਹੁਤ ਗਲਤ ਹੈਗਾ ਜੀ ਉਹਨੂੰ ਐਵੇਂ ਗੁੰਮਸ਼ੁਦਾ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਪਹਿਲਾਂ ਫੀਡਬੈਕ ਲੈਣੀ ਚਾਹੀਦੀ ਫਾਰਮਰਸ ਸਪਸ਼ਟੀਕਰਨ ਲੈਣਾ ਚਾਹੀਦਾ ਸੀ ਫਿਰ ਜੇਕਰ ਜੇ ਤੁਹਾਨੂੰ ਲੱਗਦਾ ਕਿ ਕਿਤੇ ਗਲਤੀ ਹੋਈ ਹੈ ਜਾਂ ਕਿਤੇ ਕੋਈ ਲੈਪਸ ਇਹ ਲਾਪਤਰੀ ਹੈਗਾ ਸਰ ਲਾਪਤਰੀ ਜੇ 베ਚੀ ਹੈ ਮਨ ਗੱਲ ਹੈ ਕਿ ਮੇਰੇ ਕੋਲ ਕੇਸਿਸ ਹੈਗੇ ਇੱਕ ਕੋਵਿਡ ਦਾ ਸੀਗਾ ਬੰਦਾ ਉਹ ਕਹਿੰਦੇ ਸਾਡੇ ਘਰੇ ਕੋਵਿਡ ਆ ਗਿਆ ਸੀ ਜੀ ਮੇਰੇ ਘਰੇ ਕੋਈ ਸੀਨੀਅਰ ਸੀਗਾ ਉਹਨਾਂ ਦੀ ਡੈਥ ਹੋ ਗਈ ਕਹਿੰਦੇ ਸਾਨੂੰ ਪੈਸਿਆਂ ਦੀ ਲੋਟ ਸੀ ਮੈਂ ਮਸ਼ੀਨ ਸੇਲ ਕਰ ਦਿੱਤੀ ਹੁਣ ਉਹ ਸਰ ਜਿਹੜੇ ਮੈਡੀਕਲ ਐਮਰਜੈਂਸੀ ਹੋ ਗਈ ਬੰਦੇ ਨੂੰ ਉਹਨੂੰ ਅਸੀਂ ਕਿਵੇਂ ਜਸਟੀਫਾਈ ਕਰਦੀਏ ਮੌਕੇ ਤੇ ਨਹੀਂ ਮਿਲਿਆ ਅਸੀਂ ਲਿਖਤਾ ਕਿ ਨੋ ਹੈ ਪਰ ਸਾਡੇ ਤੋਂ ਕਦੇ ਵੀ ਰੀਜ਼ਨਸ ਨਹੀਂ ਪੁੱਛੇਗੇ ਕਿ ਕਿਉਂ ਨੋ ਹੈਗੀ ਹੈ ਤੇ ਕੁਐਸਚਨਸ ਇਹ ਹੈ ਜਦੋਂ ਪੂਰੀ ਗੱਲ ਮਿਸ ਇਨਫੋਰਮੇਸ਼ਨ ਦੇ ਬੇਸ ਤੇ ਤੁਸੀਂ ਸਾਨੂੰ ਦੋਸ਼ੀ ਬਣਾਤਾ ਇਹ ਗਲਤ ਹੈਗਾ ਠੀਕ ਥੈਂ ਇੱਥੇ ਦੱਸਣ ਯੋਗ ਹੈ ਕਿ 2016 ਤੋਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਸਬਸਿਡੀ ਤੇ ਕਿਸਾਨਾਂ ਨੂੰ ਮਸ਼ੀਨਰੀ ਉਪਲਬਧ ਕਰਵਾਈ ਜਾ ਰਹੀ ਹੈ ਤਾਂ ਜੋ ਉਹ ਪਰਾਲੀ ਦਾ ਪ੍ਰਬੰਧ ਕਰ ਸਕਣ ਅਤੇ ਪੰਜਾਬ 'ਚ 11000 ਦੇ ਕਰੀਬ ਸਬਸਿਡੀ ਵਾਲੇ ਮਸ਼ੀਨਾਂ ਗੁੰਮ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ ਉਧਰ ਦੂਸਰੇ ਪਾਸੇ ਪ੍ਰਦਰਸ਼ਨ ਕਰ ਰਹੀਆਂ ਜਿੱਥੇ ਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਸਰਕਾਰ ਨੇ ਕਰਨ ਦਸ ਨੋਟਿਸ ਵਾਪਸ ਨਾ ਲਿਆ ਤਾਂ ਉਹ ਅਦਾਲਤ ਦਾ ਸਹਾਰਾ ਲੈਣਗੇ